ਗਾਇਸ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਫੇਰ ਕਣਕ ਵਢਾਉਣੇ ਪਏ ਆ, ਤੀਜਾ ਦਿਨ ਚੱਲ ਪਿਆ ਕਣਕ ਵਢਾਉਣ ਦਾ। ਤੇ ਸਾਹਮਣੇ ਮਸ਼ੀਨ ਲੱਗੀ ਹੋਈ ਆ। ਤੇ ਅੱਜ ਮੈਂ ਵਲੌਗ ਸਵੇਰੇ ਸਵੇਰੇ ਸਟਾਰਟ ਨਹੀਂ ਕੀਤਾ, ਮੈਂ ਕਿਹਾ ਚੱਲ ਉਦੋਂ ਮੌਕੇ ਤੇ ਕਰ ਲਵਾਂਗੇ ਸਟਾਰਟ। ਤੇ ਆਹ ਸਾਹਮਣੇ ਤੁਸੀਂ ਵੇਖ ਸਕਦੇ ਦਾਣੇ ਪਾਉਂਦੀ ਪਈ, ਹਜੇ ਕੰਮ ਸ਼ੁਰੂ ਹੀ ਹੋਇਆ, ਯਾਨੀ ਕਿ ਪਹਿਲੀ ਟੈਂਕੀ ਸਵੇਰੇ ਸਵੇਰੇ ਕੰਮ ਚੱਲਿਆ ਏ। ਪਹਿਲੀ ਟੈਂਕੀ ਪਾਉਂਦੀ ਪਈ ਟਰਾਲੀ ਵਿੱਚ ਆਪਣੀ 'ਚ। ਬਾਕੀ ਕਰ ਸਕਦੇ ਤੁਸੀਂ ਚੈੱਕ। ਆਪਾਂ ਦੋ ਟੈਂਕੀਆਂ ਪਵਾ ਲਈਆਂ ਸੀ ਟਰਾਲੀ ਦੇ ਵਿੱਚ, ਇੱਕ ਹੋਰ ਪਵਾ ਲਈ ਸੀਗੀ ਉਦੋਂ ਬਾਅਦ। ਤੇ ਹੁਣ ਫਿਰ ਮਸ਼ੀਨ ਇੱਕ ਹੋਰ ਪਾ ਤੀ ਤੇ ਬਸ ਹੋ ਜਾਏਗੀ ਫੁੱਲ। ਦੋ ਟੈਂਕੀਆਂ ਪੈਣਗੀਆਂ ਜੀ, ਹਨਾ? ਦੋ ਢਾਈ ਕੁ ਪੈ ਹੀ ਜਾਣੀਆਂ ਨਾ। ਨਹੀਂ, ਦੋ ਪਵਾ ਲੈਨੇ ਆਂ, ਹਨਾ ਚਾਚੇ? ਦੋ ਪਵਾ ਕੇ ਤੇ ਨੱਪ ਜਾਣਾ ਮੈਂ। ਤੇ ਗਾਇਸ, ਤੀਜੀ ਟੈਂਕੀ ਪਵਾਉਣ ਲੱਗੇ ਆਂ ਆਪਾਂ। ਚੌਥੀ ਟੈਂਕੀ ਪੈਂਦੀ ਪਈ। ਆ ਗਈ ਮਸ਼ੀਨ।
ਹੁਣ ਆਪਾਂ ਚੱਲੇ ਆਂ ਮੰਡੀ ਲੈ ਕੇ ਸਿੱਧਾ ਟਰਾਲੀ। ਤੇ ਗਾਇਸ, ਮੈਂ ਆ ਗਿਆ ਸੀਗਾ ਦਾਣੇ ਲਾਹ ਕੇ, ਤੇ ਹੁਣ ਮੈਂ ਮੰਡੀਓਂ ਆ ਗਿਆ ਸੀਗਾ, ਯਾਨੀ ਕਿ ਦਾਣੇ ਪਲਟ ਕੇ ਜਿਹੜੀ ਆਪਾਂ ਟਰਾਲੀ ਪਿਛਲੀ ਭਰਾਈ ਸੀਗੀ, ਤੇ ਮੈਂ ਟਰੈਕਟਰ ਇੱਥੇ ਢੱਕ ਦਿੱਤਾ ਏ। ਢੱਕ ਕੇ ਤੇ ਹੁਣ ਚਾਚਾ ਹੈਗਾ, ਉਹ ਆਪੇ ਪਵਾ ਲਵੇਗਾ ਜੇ ਪਵਾਉਣੇ ਹੋਏ ਦਾਣੇ। ਤੇ ਮੈਂ ਓਨਾ ਚਿਰ ਰੋਟੀ ਖਾ ਲੈਣਾ ਵਾ। ਰੋਟੀ ਖਾ ਕੇ ਤੇ ਫਿਰ ਮੈਂ ਆ ਜਾਵਾਂਗਾ, ਓਨੇ ਚਿਰ ਨੂੰ ਇੱਕ ਅੱਧਾ ਟੈਂਕੀ ਜਿਹੜਾ ਬਣੇਗਾ ਪਵਾ ਲੈਣਗੇ। ਬਾਕੀ ਹੁਣ ਮੈਂ ਚੱਲਿਆ ਰੋਟੀ ਖਾਣ, ਰੋਟੀ ਖਾ ਕੇ ਤੇ ਵਲੌਗ ਤਾਂ ਫਿਰ ਬਣਾਉਣ ਵਾਲਾ ਕੋਈ ਹੈਗਾ ਨਹੀਂ, ਮੈਨੂੰ ਬਣਾਉਣਾ ਪੈਣਾ, ਆਣ ਕੇ ਫਿਰ ਬਣਾਉਣਾ ਵਲੌਗ। ਆਹ ਸਾਹਮਣੇ ਚੱਲਦੀ ਪਈ ਮਸ਼ੀਨ। ਤੇ ਗਾਇਸ, ਮਸ਼ੀਨ ਨੇ ਝੋਨਾ ਵੱਢ ਦਿੱਤਾ ਸੀਗਾ, ਕਣਕ ਵੱਢਤੀ ਸੀਗੀ। ਤੇ ਹੁਣ ਆਪਾਂ ਘਰੇ ਲਾਉਣੇ ਪਏ ਥੋੜੇ ਦਾਣੇ ਖਾਣ ਜੋਗੇ ਇਹਨਾਂ ਨੂੰ। ਫਿਰ ਜਾਂਦੇ ਆਂ, ਫਿਰ ਮੰਡੀ ਲੈ ਕੇ ਜਾਂਦੇ ਆਂ ਹੁਣ ਇਹ ਤੋਂ ਬਾਅਦ।
ਬੜੀ ਗਰਮੀ ਆ। ਪਾਣੀ ਤਾਂ ਲਿਆ ਗਲਾਸ।
ਤੇ ਗਾਇਸ, ਆ ਗਏ ਸੀ ਮੰਡੀ। ਬਣਾਈ ਵੀਡੀਓ। ਤੇ ਗਾਇਸ, ਕੰਮ ਚੱਲੀ ਜਾਂਦਾ ਸੀ ਤੇ ਦੂਜੇ ਘਰਾਂ ਨੇ ਵੀ ਵਢਾਉਣੀ ਸੀ ਕਣਕ ਤੇ ਆਪਾਂ ਉੱਧਰ ਆ ਗਏ ਹੁਣ। ਉਹਨਾਂ ਨੂੰ ਚਾਹੀਦੀ ਸੀ ਟਰਾਲੀ, ਉਹਨਾਂ ਕੋਲ ਹੋਰ ਕੋਈ ਟਰਾਲੀ ਨਹੀਂ ਹੈਗੀ ਸੀਗੀ, ਇੱਕ ਹੈਗੀ ਸੀਗੀ। ਫਿਰ ਮੈਂ ਕਿਹਾ ਚੱਲ ਮੈਂ ਛੱਡ ਦੇਣਾ ਤੁਹਾਡਾ ਗੇੜਾ। ਤੇ ਬਾਕੀ ਹੁਣ ਇੱਕ ਟੈਂਕੀ ਪਵਾ ਲਈ ਸੀ ਮੈਂ, ਮੰਡੀਓਂ ਆ ਗਿਆ ਸੀਗਾ, ਉਹ ਵੀ ਜਿਹੜਾ ਪਿਛਲੇ ਹੀ ਉਹ ਪਵਾਏ ਸੀ ਦਾਣੇ ਪਲਟ ਕੇ। ਤੇ ਹੁਣ ਆਹ ਵੀ ਟਰਾਲੀ ਭਰਾ ਕੇ ਤੇ ਫਿਰ ਜਾਂਦੇ ਆਂ ਮੰਡੀ, ਪਲਟ ਕੇ ਆਉਣੇ ਆ।
ਬਸ ਕਰ। ਤੇ ਗਾਇਸ, ਆ ਗਿਆ ਸੀ ਮੈਂ ਮੰਡੀਓਂ ਲਾਹ ਕੇ ਕਣਕ, ਤੇ ਹੁਣੇ ਜਾਣ ਕੇ ਟਰੈਕਟਰ ਡੱਕਿਆ ਏ। ਅੱਜ ਪਰਨਾ ਵੀ ਚੇਤਾ ਭੁੱਲ ਗਿਆ, ਸਵੇਰ ਦਾ ਲੈ ਕੇ ਨਹੀਂ ਆਇਆ ਗਾ। ਬੁਰਾ ਹਾਲ ਹੁੰਦਾ ਵਾ, ਘੱਟਾ ਬੜਾ ਏ। ਹੁਣ ਘਰੇ ਜਾਵਾਂਗਾ ਗੇੜਾ ਲਾ ਕੇ, ਤੇ ਇੱਕ ਟਰਾਲੀ ਦੇ ਟਾਇਰ ਦੇ ਵਿੱਚ ਹਵਾ ਵੀ ਘਟ ਗਈ, ਹੁਣ ਉਹ ਵੀ ਭਰਾਉਣੀ ਪੈਣੀ ਮੈਨੂੰ। ਹੁਣ ਉਹ ਜਦੋਂ ਪਿੰਡ ਜਾਵਾਂਗਾ, ਉੱਥੋਂ ਭਰਾ ਲਿਆਵਾਂਗਾ ਵਾ ਅਗਲੇ ਗੇੜੇ। ਆਹ ਗੇੜੇ ਜੇ ਸੱਟਣੀ ਆ ਮੰਡੀ, ਉਦੋਂ ਭਰਾਈ ਲਿਆਵਾਂਗਾ। ਤੇ ਹੁਣ ਇੱਕ ਟੈਂਕੀ ਪਵਾ ਕੇ ਡੱਕ ਦਿੱਤੀ, ਮਸ਼ੀਨ ਚੱਲੀ ਜਾਂਦੀ ਬਾਕੀ। ਤੇ ਗਾਇਸ, ਆਪਾਂ ਮੰਡੀ 'ਚ ਲਾਹ ਤੀ ਕਣਕ, ਲਾਹ ਕੇ ਤੇ ਹੁਣ ਮੈਂ ਕਰੀ ਘਰੇ ਚੱਲਿਆ ਵਾਂ। ਘਰੇ ਜਾਣ ਤੋਂ ਪਹਿਲਾਂ ਥੋੜ੍ਹੀ ਹਵਾ ਚੈੱਕ ਕਰਾਉਣੀ, ਟਰਾਲੀ ਦੇ ਟਾਇਰ 'ਚ ਹਵਾ ਘੱਟ ਏ। ਤੇ ਬਸ ਲੱਥ ਗਈ। ਮੰਡੀ ਕਰ ਲਓ ਚੈੱਕ। ਤੇ ਗਾਇਸ, ਆਪਾਂ ਹਵਾ ਹੁਵਾ ਕਰਾ ਲਈ ਏ ਚੈੱਕ ਟਰਾਲੀ ਦੇ ਟਾਇਰਾਂ 'ਚ। ਤੇ ਹੁਣ ਆਹ ਇੰਡੀਕੇਟਰ ਬੰਦ ਸੀ ਮਗਰਲੇ, ਮੈਂ ਕਿਹਾ ਚਲੋ ਇਹ ਵੀ ਠੀਕ ਕਰਾ ਲਈਏ। ਕਰਾ ਕੇ ਤੇ ਫੇਰ ਜਗਾਉਣੇ ਆ, ਵਿਖਾਉਣੇ ਆ ਜੇ ਜਗ ਪਏ ਤੇ। ਹਨੇਰੇ ਦਾ ਕੰਮ ਆ ਮੇਰਾ ਸਵੇਰੇ ਦਾ, ਪਤਾ ਲੱਗਦਾ ਕਦੋਂ ਲੋੜ ਪੈ ਜਾਂਦੀ ਰਾਤ ਨੂੰ।
ਜਗ ਪਏ? ਅਗਲਾ ਜਗ ਪਿਆ। ਜਗਾ ਤਾ, ਜਗਾ ਤਾ। ਪਤਾ ਈ ਸੀ ਬਲਬ ਈ ਉਹੋ ਜਿਹੇ ਪਾਏ ਹੋਣੇ ਦੇਸੀ ਜਿਹੇ, ਵੀ ਜਿਹੜੇ ਜਗਣ ਨਹੀਂ ਓਨਾ ਕੁ ਚਿਰ ਤੇ ਬਾਅਦ 'ਚ ਫੇਰ ਆ ਜਾਵੇ। ਤਾਂ ਜੋ ਸਿੱਧਾ ਕਹਿ ਤਾ ਇਹ ਬਲਬ ਈ ਸੜੇ ਨੇ, ਵੇਖਿਆ ਵੀ ਨਹੀਂ ਬਲਬ। ਸਤਿ ਸ਼੍ਰੀ ਅਕਾਲ ਬਾਪੂ ਜੀ। ਖੇਡਦਾ ਤੂੰ ਚਲਾਕੀ ਵੈਸੇ ਮੇਰੇ ਨਾਲ ਤਾਂ ਨਾ। ਤੇ ਗਾਇਸ, ਮੈਂ ਆ ਗਿਆ ਵਾ, ਹਾਂ, ਦੋਵਾਂ ਹੀ ਕੱਟਤੀ। ਤੇ ਹੁਣ ਡੈਡੀ ਲੈ ਜਾਏਗਾ ਟਰੈਕਟਰ ਆਪੇ, ਭਰਾ ਲਿਆਵੇਗਾ, ਚੱਲ ਜਾ।
ਕਿੰਨੇ ਕੁ ਕੱਟ ਲਿਆ?
ਉਰਲੇ 50 ਸੀ ਸਾਰੀ। 70-70 ਕਰਾ ਕੇ ਲਿਆਇਆ। ਚੱਲ ਠੀਕ ਏ। ਤੇ ਗਾਇਸ, ਆਪਾਂ ਆ ਗਏ ਸੀਗੇ, ਡੈਡੀ ਨੇ ਅੱਗੇ ਗੇੜਾ ਲਾਇਆ ਸੀਗਾ, ਮੁੜ ਕੇ ਮੈਂ ਆ ਗਿਆ ਸੀਗਾ। ਤੇ ਆਣ ਕੇ ਹੁਣ ਮੈਂ ਫੇਰ ਕਿਸੇ ਨੇ ਆਖਿਆ ਸੀ ਤੇ ਆਪਾਂ ਕਿਹਾ ਚੱਲ ਸੱਟ ਦੇਨੇ ਗੇੜਾ, ਆਪਾਂ ਕੰਮ ਕਰੀਦਾ ਕਿਰਾਏ ਦਾ, ਤੇ ਮੈਂ ਕਿਹਾ ਚੱਲ ਸੱਟ ਦੇਈਏ ਗੇੜਾ ਫਿਰ। ਹੋਰ ਕੇ ਹਜੇ ਵੀ ਇਹ ਤੋਂ ਬਾਅਦ ਸ਼ਾਮ ਨੂੰ ਹਨੇਰੇ ਜੇ ਪੈ ਸ਼ਾਇਦ ਆਪਣੇ ਲੱਗੇਗੀ ਮਸ਼ੀਨ, ਬਾਕੀ ਪੱਕਾ ਨਹੀਂ ਪਤਾ, ਨਹੀਂ ਤਾਂ ਚਾਚੀ ਨਾਲ ਰਬੜੀ ਜਾਵੇਗਾ। ਤੇ ਹੁਣ ਮੈਂ ਇੱਕ ਟੈਂਕੀ ਬਣੀ ਆ ਤੇ ਅੱਧੀ ਕੁ ਟੈਂਕੀ ਹੋਰ ਬਣੀ, ਕਿੱਲੇ ਕੁ ਦੇ ਦਾਣੇ ਹੈਗੇ ਸੀ, ਮੈਂ ਕਿਹਾ ਚੱਲ ਸੱਟ ਆਵਾਂ ਘਰੇ ਜਾ ਕੇ, ਉਹਨਾਂ ਨੇ ਆਪਦੇ ਘਰੇ ਲਾਉਣੇ ਸੀਗੇ। ਤੇ ਹੁਣ ਫਿਰ ਜਦੋਂ ਆਪਣੇ ਮਸ਼ੀਨ ਲੱਗੀ ਉਦੋਂ ਮਿਲਾਂਗੇ ਤੁਹਾਨੂੰ। ਗਾਇਸ, ਮੈਂ ਆ ਗਿਆ ਸੀਗਾ ਉੱਥੇ ਉਹਨਾਂ ਦੇ ਘਰੇ। ਫਿਰ ਮੈਂ ਹੁਣ ਉਹ ਅਗਲੀ ਮੈਂ ਟਰਾਲੀ ਆਣ ਕੇ ਭਰਾ ਲਈ। ਮੈਂ ਕਿਹਾ ਚੱਲ ਕੀ ਅਗਲੇ ਦੇ ਕਿਸੇ ਦੇ ਘਰੇ ਜਾ ਕੇ ਕੀ ਵਲੌਗ ਬਣਾਉਣਾ, ਘਰੇ ਆਪਦੇ ਦਾਣੇ ਪਲਟੇ ਸੀਗੇ। ਫਿਰ ਮੈਂ ਕਿਹਾ ਚੱਲ ਆਣ ਕੇ ਦੁਬਾਰਾ ਇੱਥੇ ਜੋ ਟੈਂਕੀ ਪਾਵੇਗੀ ਮਸ਼ੀਨ, ਉਦੋਂ ਆਣ ਕੇ ਵਲੌਗ ਬਣਾ ਲਵਾਂਗਾ। ਤੇ ਬਾਕੀ ਤੁਸੀਂ ਵੇਖੋ ਭਾਈ, ਇਹ ਟੈਂਕੀ ਕਿੱਲੇ ਕੁ ਦਾ ਮਾਲ ਹੈਗਾ, ਇਹ ਵੀ ਥੱਲੇ ਹੀ ਰਹਿ ਜਾਣਾ ਮੇਰੇ ਹਿਸਾਬ ਨਾਲ ਦਾਣੇ। ਬੰਦੇ ਅੱਜ। ਤੇ ਗਾਇਸ, ਮੈਂ ਆ ਗਿਆ ਸੀਗਾ ਘਰੇ ਤੇ ਫਿਰ ਉਹ ਮੰਡੀ ਮੈਂ ਜਿਹੜੇ ਆਪਣੇ ਦਾਣੇ ਨਹੀਂ ਪਵਾਏ ਸੀ ਐਂਡਲੀ ਕਲਿੱਪ ਦੇ ਵਿੱਚ, ਉਹ ਮੈਂ ਛੱਡ ਆਇਆ ਸੀਗਾ। ਤੇ ਫਿਰ ਆਪਾਂ ਵੀ ਆਪਦੀ ਕੱਲ੍ਹ ਨੂੰ ਮਸ਼ੀਨ ਲਾਵਾਂਗੇ ਤੇ ਕੱਲ੍ਹ ਨੂੰ ਵੱਢਾਂਗੇ ਆਪਾਂ ਆਪਦੀ ਕਣਕ ਤੇ ਨਾਲੇ ਤੁਹਾਨੂੰ ਵਿਖਾਵਾਂਗੇ। ਤੇ 2-3 ਦਿਨ ਹੁਣ ਇਹੀ ਵਲੌਗ ਆਉਣਗੇ। ਤੁਸੀਂ ਵੀ ਆਂਹਦੇ ਹੋਵੋਗੇ ਵੀ ਇੱਕੋ ਚੀਜ਼ ਦੇ ਵਲੌਗ ਲਈ ਆਉਂਦਾ ਰੋਜ਼ ਦੀ ਰੋਜ਼, ਕਿਉਂਕਿ ਹੁਣ ਸੀਜ਼ਨ ਆ, ਆਪਾਂ ਇਸ ਚੀਜ਼ ਦੇ ਵਲੌਗ ਬਣਾ ਸਕਦੇ ਹਾਂ, ਕਿਉਂਕਿ ਅਗਾਂਹ ਫਿਰ ਹੁਣ ਅਗਾਂਹ ਤੂੜੀ ਬਣਨ ਲੱਗ ਪੈਣੀ, ਤੂੜੀ ਦੇ ਵਲੌਗ ਆਉਣਗੇ। ਤੁਹਾਨੂੰ ਪਤਾ ਹੁਣ ਜਿਵੇਂ ਜਿਵੇਂ ਡੇਲੀ ਕੰਮ ਕਰਾਂਗੇ। ਹੁਣ ਇਹ ਗੱਲ ਹੈਗੀ ਆ ਵੀ ਆਪਾਂ ਵਲੌਗ ਨਹੀਂ ਬੰਦ ਕਰਦੇ, ਹੁਣ ਜੋ ਕੁਛ ਵੀ ਕਰਾਂ ਕਰਾਂਗੇ ਦਿਨ ਦੇ ਵਿੱਚ, ਉਹ ਸਾਰਾ ਕੁਝ ਤੁਹਾਨੂੰ ਵਲੌਗ ਦੇ ਵਿੱਚ ਵਿਖਾਵਾਂ ਕਰਾਂਗੇ। ਤੇ ਜੇ ਵਲੌਗ ਵਧੀਆ ਲੱਗਦੇ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਇੱਦਾਂ ਦੇ ਹੋਰ ਵਲੌਗ ਵੇਖਣ ਲਈ। ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ।